ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ।
ये हाँ, एक शॉट।
ਅੱਗੇ ਨਾ ਆਇਓ।
ਦੇ ਮੂਵਮੈਂਟ ਨੂੰ ਕਿਵੇਂ ਅਕਾਲੀ ਦਲ ਦੇ ਵਿੱਚ ਮਾਹੌਲ?
ਗੱਲ ਇਹ ਹੈ ਕਿ ਪਬਲਿਕ ਦੇ ਮੂਵਮੈਂਟ ਦੀ ਗੱਲ ਜਿਹੜੀ ਹੈ ਨਾ, ਡਾਕਟਰ ਦਲਜੀਤ ਸਿੰਘ ਜੀ ਚੀਮਾ ਜਿਹੜੇ ਸਾਡੇ ਹਲਕੇ ਨੂੰ ਕੈਂਡੀਡੇਟ ਮਿਲੇ ਆ ਨਾ, ਉਸ ਕਰਕੇ ਸਾਰਾ ਇਲਾਕਾ ਜਿਹੜਾ ਸਾਡੀ ਕੰਸਟੀਚੁਐਂਸੀ ਦਾ, ਇਹਨਾਂ ਦੀ ਪਰਸਨੈਲਿਟੀ ਤੇ ਇਹਨਾਂ ਦੀ ਐਜੂਕੇਸ਼ਨ ਤੇ ਇਹਨਾਂ ਦੇ ਸੁਭਾਅ ਤੇ ਇਹਨਾਂ ਦਾ ਸਾਰਾ ਇਤਿਹਾਸ ਜੋ ਪਿਛੋਕੜ ਹੈ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਇਹਨਾਂ ਨੇ ਬਹੁਤ ਸਮਾਂ, ਲੰਮਾ ਸਮਾਂ ਕੰਮ ਕੀਤਾ ਔਰ ਲੋਕ ਉਸ 10 ਸਾਲ ਦੇ ਰਾਜ ਨੂੰ ਅੱਜ ਮਹਿਸੂਸ ਕਰ ਰਹੇ ਆ ਵੀ ਬਹੁਤ ਵਧੀਆ ਰਾਜ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ 'ਚ ਸਾਨੂੰ ਸਹੂਲਤਾਂ ਬੜੀਆਂ ਮਿਲੀਆਂ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ 'ਚ ਕੋਈ ਤੰਗੀ ਨਹੀਂ ਆਈ।
ਕਿਸ ਤਰ੍ਹਾਂ ਦਾ ਚੱਲ ਰਿਹਾ ਚੋਣ ਪ੍ਰਚਾਰ? ਅੱਜ ਇੱਥੇ ਵੀ ਪਹੁੰਚੇ ਹੋ ਮਲਕਪੁਰ ਡੇਰੇ ਦੇ ਉੱਤੇ, ਜਾਂ ਕਿਸ ਤਰ੍ਹਾਂ ਦਾ ਸਮਰਥਨ ਜਿਹੜਾ ਹੈ?
ਦੇਖੋ, ਮੇਰੇ ਬਹੁਤ ਵੱਡੇ ਭਾਗ ਹੈ ਕਿ ਅੱਜ ਪਿੰਡ ਮਲਕਪੁਰ ਦੇ ਵਿੱਚ ਸੰਤ ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲੇ, ਜਿਹੜੇ ਬਹੁਤ ਵੱਡੇ ਮਹਾਨ ਤਪਸਵੀ ਸਨ, ਉਹਨਾਂ ਦੇ ਸਥਾਨ ਦੇ ਉੱਤੇ ਸੰਤ ਬਾਬਾ ਸਰਵਣ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਅੱਜ ਇਸ ਸਥਾਨ ਦੇ ਉੱਤੇ ਨਤਮਸਤਕ ਹੋਣ ਦਾ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਮੈਨੂੰ ਖੁਸ਼ੀ ਹੈ ਕਿ ਸਾਰੇ ਹੀ ਬਟਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਔਰ ਪੂਰੇ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ ਮੈਂ ਗਿਆ, ਸਾਰੇ ਥਾਵਾਂ ਦੇ ਉੱਤੇ ਬਹੁਤ ਵੱਡਾ ਉਤਸ਼ਾਹ ਆ, ਬਹੁਤ ਹੀ ਜਿਹੜਾ ਸੰਗਤਾਂ ਨੇ ਪਿਆਰ ਤੇ ਸਤਿਕਾਰ ਜਿਹੜਾ ਉਹ ਦਿੱਤਾ। ਔਰ ਜਨਤਾ ਇਸ ਵੇਲੇ ਚਾਹੁੰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ, ਜਿਹੜੀ ਉਹਨਾਂ ਦੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ, ਜਿਹਨੇ ਪੰਜਾਬ ਦੇ ਹੱਕਾਂ ਵਾਸਤੇ, ਹਿੱਤਾਂ ਵਾਸਤੇ, ਪੰਥ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਲਾਮਿਸਾਲ ਇਹਦਾ ਇਤਿਹਾਸ ਹੈ, ਉਹ ਫੇਰ ਇੱਕ ਵਾਰੀ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰਨ ਵਾਸਤੇ ਅੱਗੇ ਆਵੇ। ਇਸ ਕਰਕੇ ਆਏ ਤਾਂ ਅਸੀਂ ਨਤਮਸਤਕ ਹੋਣ ਵਾਸਤੇ ਸੀ। ਬਾਬਾ ਜੀ ਦਾ ਧੰਨਵਾਦ ਹੈ ਕਿ ਉਹਨਾਂ ਨੇ ਅਰਦਾਸ ਵੀ ਕੀਤੀ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਔਰ ਸਾਰੇ ਜਿਹੜੇ ਸਾਡੇ ਪਾਰਟੀ ਦੇ ਸਾਥੀ ਨੇ, ਸਾਡੇ ਜਥੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਸਾਬਕਾ ਸਰਪੰਚ, ਉਹ ਵੀ ਵੱਡੀ ਗਿਣਤੀ 'ਚ ਸਾਰੇ ਪਹੁੰਚੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ ਤੇ ਵੱਡੀ ਫਤਿਹ ਹੋਏਗੀ।